ਆਮ ਆਦਮੀ ਪਾਰਟੀ ਨੇ ਇੱਕ ਹੈਰੋਇਨ ਵੇਚਣ ਵਾਲੇ ਨੂੰ ਟਿਕਟ ਦਿੱਤੀ ਹੈ। ਨਗਰ ਨਿਗਮ ਚੋਣਾਂ ਦੇ ਵਿੱਚ ਇੱਕ ਨਸ਼ਾ ਤਸਕਰ ਨੂੰ ਟਿਕਟ ਦੇਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਭਮੱਕੜ ਜਿਹੜੇ ਆ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਉਹਨਾਂ ਨੇ ਰੋਲਾ ਪਾਇਆ, ਰੱਪਾ ਪਾਇਆ, ਪਰ ਕਹਿੰਦੇ ਕਿ ਐਮਐਲਏ ਨਾਲ ਸੌਦਾ ਤੈਅ ਹੋ ਗਿਆ ਤੇ ਉਦੋਂ ਬਾਅਦ ਜਿਹੜੀ ਹੈ ਗੱਲ ਆਈ ਗਈ ਹੋ ਗਈ ਤੇ ਹੁਣ ਇੱਕ ਨਸ਼ਾ ਤਸਕਰ ਆਮ ਆਦਮੀ ਪਾਰਟੀ ਦੇ ਝਾੜੂ ਦੇ ਚੋਣ ਨਿਸ਼ਾਨ ਤੇ ਜਿਹੜਾ ਉਹ ਕੌਂਸਲਰ ਬਣਨ ਦੀ ਤਿਆਰੀ ਕਰ ਰਿਹਾ। ਕਿੱਥੋਂ ਦਾ ਮਾਮਲਾ ਹੈ, ਕੀ ਖਬਰ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਬਦਲਾਅ ਤੇ ਬਦਲਾਅ ਦੇ ਨਾਂ ਦੇ ਉੱਤੇ ਬੜੀਆਂ ਗੱਲਾਂ ਕੀਤੀਆਂ ਗਈਆਂ। ਵਿਕਰਮ ਮਜੀਠੀਏ ਦੇ ਉੱਤੇ ਬੜੇ ਇਲਜ਼ਾਮ ਲਾਏ ਗਏ, ਫਿਰ ਮਾਫੀਆਂ ਵੀ ਮੰਗੀਆਂ ਗਈਆਂ, ਉਹ ਵੀ ਤੁਹਾਡੇ ਸਾਹਮਣੇ ਨੇ। ਹੋਰਾਂ ਦੇ ਉੱਤੇ ਕਿਹਾ ਗਿਆ ਕਿ 4 ਦਿਨਾਂ 'ਚ ਨਸ਼ਾ ਖਤਮ ਕਰ ਦਾਂਗੇ, 5 ਦਿਨਾਂ 'ਚ। ਪਰ ਹੁਣ ਨਸ਼ੇ ਦੇ ਸੁਦਾਗਰ, ਹੀਰੋਇਨਾਂ ਵੇਚਣ ਵਾਲੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣ ਲੜਨਗੇ। ਹਾਲਾਂਕਿ ਲੜੀਆਂ ਪਹਿਲਾਂ ਨੇ ਵੀ ਕਈਆਂ ਨੇ ਵਿਧਾਨ ਸਭਾ 'ਚ, ਪਰ ਉਹਨਾਂ ਬਾਰੇ ਕੋਈ ਬਹੁਤੀ ਵੱਡੀ ਗੱਲ ਨਹੀਂ, ਕਿਉਂਕਿ ਉਹ ਸੱਜੇ ਖੱਬੇ ਰਹੇ, ਕੋਈ ਅਕਾਲੀਆਂ ਦੇ ਰਿਹਾ, ਕੋਈ ਕਾਂਗਰਸੀਆਂ ਦੇ ਰਿਹਾ। ਪਰ ਅੱਜ ਤਾਂ ਹੁਣ ਟਿਕਟ ਜਿਹੜਾ ਝਾੜੂ ਦਾ ਚੋਣ ਨਿਸ਼ਾਨ, ਜਿਹੜਾ ਝਾੜੂ ਪੰਜਾਬ ਦੇ ਵਿੱਚੋਂ ਨਸ਼ਾ ਸਾਫ਼ ਕਰਨ ਆਇਆ ਸੀ, ਜਿਹੜਾ ਝਾੜੂ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਆਇਆ ਸੀ, ਹੁਣ ਉਹੀ ਝਾੜੂ ਜਿਹੜਾ ਉਹ ਨਸ਼ਾ ਤਸਕਰਾਂ ਦੇ ਹੱਥ 'ਚ ਫੜਾ ਦਿੱਤਾ ਗਿਆ। ਦਰਅਸਲ ਮਾਮਲਾ ਇਹ ਹੈ ਕਿ ਪੰਜਾਬ 'ਚ ਹੋ ਰਹੀਆਂ ਨੇ ਨਗਰ ਨਿਗਮ ਚੋਣਾਂ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਨਗਰ ਨਿਗਮ ਦੇ ਲਈ ਵੀ ਚੋਣ ਹੋ ਰਹੀ ਹੈ। ਆਮ ਆਦਮੀ ਪਾਰਟੀ ਵਿਰੋਧੀ ਧਿਰਾਂ ਤੇ ਹਮੇਸ਼ਾ ਪੈਸੇ ਲੈ ਕੇ ਟਿਕਟਾਂ ਵੇਚਣ ਦੇ ਦੋਸ਼ ਲਾਉਂਦੀ ਹੈ, ਪਰ ਇਸ ਵਾਰ ਆਮ ਆਦਮੀ ਪਾਰਟੀ ਦੇ ਵਰਕਰ ਸਿੱਧੇ ਤੌਰ ਤੇ ਹੜਤਾਲ ਤੇ ਬੈਠ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮਿਹਨਤ ਕੀਤੀ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ, ਪਰ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਉਹਨਾਂ ਨੂੰ ਪੈਸੇ ਲੈ ਕੇ ਟਿਕਟਾਂ ਵੰਡੀਆਂ ਜਾ ਰਹੀਆਂ ਨੇ। ਵਰਕਰ ਏਕਤਾ ਜਿੰਦਾਬਾਦ ਦੇ ਨਾਅਰੇ ਲਾਉਂਦਿਆਂ ਹੋਇਆਂ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੇ ਵਰਕਰਾਂ ਨੇ ਭੰਡਾਰੀ ਪੁਲ ਤੇ ਸਥਿਤ ਪਾਰਟੀ ਦਫ਼ਤਰ 'ਚ ਹੰਗਾਮਾ ਖੜ੍ਹਾ ਕਰ ਦਿੱਤਾ। ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਸੂਬਾ ਸਕੱਤਰ ਰੋਹਿਤ ਕੁਮਾਰ ਨੇ ਕਿਹਾ ਕਿ ਉਹ 2019 ਤੋਂ ਪਾਰਟੀ ਨਾਲ ਜੁੜੇ ਹੋਏ ਨੇ। ਉਸਨੇ ਲੱਖਾਂ ਰੁਪਏ ਖਰਚ ਕੀਤੇ, ਗੁਜਰਾਤ, ਦਿੱਲੀ ਅਤੇ ਕਈ ਹੋਰ ਰਾਜਾਂ ਵਿੱਚ ਦਿਨ ਰਾਤ ਪਾਰਟੀ ਲਈ ਕੰਮ ਕੀਤਾ। ਪਾਰਟੀ ਨੇ ਹਮੇਸ਼ਾ ਕਿਹਾ ਕਿ ਉਹ ਨਸ਼ਿਆਂ ਦੇ ਖਿਲਾਫ ਹੈ, ਪਰ ਅੱਜ ਸ਼ਰਾਬ ਤੇ ਹੈਰੋਇਨ ਵੇਚਣ ਵਾਲਿਆਂ ਨੂੰ ਸੀਟਾਂ ਦਿੱਤੀਆਂ ਜਾ ਰਹੀਆਂ ਨੇ, ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਉਹ ਕਈ ਸਾਲਾਂ ਤੋਂ ਵਾਰਡ ਨੰਬਰ 85 ਵਿੱਚ ਕੰਮ ਕਰ ਰਹੇ ਨੇ, ਪਰ ਅੱਜ ਜਿਸ ਵਿਅਕਤੀ ਨੂੰ ਟਿਕਟ ਦਿੱਤੀ ਗਈ ਹੈ ਉਹ ਪਹਿਲਾਂ ਕਾਂਗਰਸੀ ਦੱਖਣੀ ਦੇ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਨਾਲ, ਫਿਰ ਹੁਣ ਆਪਣੇ ਹੀ ਵਿਧਾਇਕ ਤੇ ਸਾਬਕਾ ਮੰਤਰੀ ਇੰਦਰਬੀਰ ਸਿੰਘ ਨਿੱਜਰ ਨਾਲ ਹੈ। ਉਹ 25-25 ਲੱਖ ਰੁਪਇਆ ਲੈ ਕੇ ਜਿਹੜਾ ਉਹ ਟਿਕਟਾਂ ਵੰਡੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਅਕਸਰ ਦੂਜੀਆਂ ਪਾਰਟੀਆਂ ਵੀ ਪੈਸੇ ਲੈ ਕੇ ਟਿਕਟਾਂ ਵੰਡਦੀਆਂ ਨੇ, ਪਰ ਉਹ ਆਪਣੇ ਵਲੰਟੀਅਰ ਨੂੰ ਹੀ ਟਿਕਟਾਂ ਦਿੰਦੀਆਂ ਨੇ, ਜਦੋਂ ਕਿ ਆਮ ਆਦਮੀ ਪਾਰਟੀ ਵਿੱਚ ਇੱਕ ਬਾਹਰੀ ਵਿਅਕਤੀ ਨੂੰ ਟਿਕਟ ਦਿੱਤੀ ਗਈ। ਉਹਨਾਂ ਕਿਹਾ ਕਿ ਉਹ ਕਿਸੇ ਵੀ ਬਾਹਰੀ ਵਿਅਕਤੀ ਨੂੰ ਨਹੀਂ ਜਿੱਤਣ ਦੇਣਗੇ। ਬੜੇ ਗੰਭੀਰ ਇਲਜ਼ਾਮ ਨੇ। ਉਹਨਾਂ ਦਾ ਕਹਿਣਾ ਕਿ ਸ਼ਰਾਬ ਤੇ ਹੀਰੋਇਨ ਵੇਚਣ ਵਾਲਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਭਮੱਕੜ ਵਿਚਾਰੇ ਮਿੰਨਤਾਂ ਕਰਦੇ ਫਿਰਦੇ ਨੇ। ਪਹਿਲਾਂ ਗੱਲ ਚੱਲੀ ਸੀ ਕਿ ਭਮੱਕੜ ਜਿਹੜੇ ਬਾਹਰ ਤਿਤਲੀਆਂ ਅੰਦਰ, ਹੁਣ ਤਾਂ ਭਮੱਕੜ ਬਾਹਰ ਤੇ ਨਸ਼ੇ ਦੇ ਸੁਦਾਗਰ, ਨਸ਼ਾ ਤਸਕਰ ਅੰਦਰ। ਆਮ ਆਦਮੀ ਪਾਰਟੀ ਨੂੰ ਥੋੜ੍ਹਾ ਬਹੁਤਾ ਸੋਚਣ ਤੇ ਵਿਚਾਰਨ ਦੀ ਲੋੜ ਹੈ। ਸੱਤਾ ਸਦੀਵੀ ਨਹੀਂ ਹੁੰਦੀ, ਸੱਤਾ ਨੇ ਆਉਣਾ ਵੀ ਹੈ, ਜਾਣਾ ਵੀ ਹੈ। 92 ਤੋਂ 85 ਵੀ ਹੋ ਸਕਦੀਆਂ ਨੇ, 92 ਤੋਂ 40 ਵੀ ਹੋ ਸਕਦੀਆਂ ਨੇ, 92 ਤੋਂ 110 ਵੀ ਹੋ ਸਕਦੀਆਂ ਨੇ। ਸੱਤਾ ਜਿਸ ਪ੍ਰਕਾਰ ਦੀ ਸਾਡੇ ਡੈਮੋਕ੍ਰੇਸੀ, ਉਹਦੇ ਵਿੱਚ ਇਹ ਤਬਦੀਲੀਆਂ ਹਮੇਸ਼ਾ ਆਉਂਦੀਆਂ ਰਹਿੰਦੀਆਂ ਨੇ। ਪਰ ਜੋ ਇਖਲਾਕ ਤੇ ਜ਼ਾਬਤਾ ਲੈ ਕੇ ਤੁਸੀਂ ਆਏ ਹੋ ਸੱਤਾ ਦੇ ਵਿੱਚ, ਉਹ ਬੜੀ ਅਹਿਮ ਗੱਲ ਹੈ। ਇਹ ਖਬਰ ਅੰਮ੍ਰਿਤਸਰ ਤੋਂ ਲੱਗੀ ਹੈ ਤੇ ਪੰਜਾਬ ਦੇ ਉੱਘੇ ਆਰਟੀਆਈ ਵਰਕਰ ਮਾਨਕ ਗੋਲ ਨੇ ਆਪਣੀ ਫੇਸਬੁੱਕ ਤੇ ਸਾਂਝੀ ਕੀਤੀ। ਪਾਰਟੀ ਦੇ ਅੰਦਰ ਹੰਗਾਮੇ ਹੋਣੇ, ਟਿਕਟਾਂ ਲਈ ਜਿਹੜਾ ਉਹ ਜੁੱਤੋ ਪਤੇਲ ਹੋਣਾ ਕੋਈ ਨਵੀਂ ਗੱਲ ਨਹੀਂ, ਉਹ ਸਾਰੀਆਂ ਪਾਰਟੀਆਂ 'ਚ ਹੁੰਦਾ ਰਿਹਾ। ਅਕਾਲੀਆਂ ਕਾਂਗਰਸੀਆਂ ਨੇ ਵੀ ਬੜੇ ਐਸੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਿਹੜੇ ਲੋਕਾਂ ਦੇ ਅਕਸ ਦੇ ਉੱਤੇ ਨਸ਼ੇ ਵੇਚਣ ਦੇ, ਨਸ਼ਿਆਂ ਦੇ ਸੌਦਾਗਰਾਂ ਦੀ ਮਦਦ ਕਰਨ ਦੇ, ਲੋਕਾਂ ਦੇ ਪਲਾਟ ਦੱਬਣ ਦੇ ਐਸੇ ਇਲਜ਼ਾਮ ਲੱਗੇ ਜਿਨ੍ਹਾਂ 'ਚ ਬਹੁਤ ਚੀਜ਼ਾਂ ਨੇ। ਪਰ ਉਹਨਾਂ ਦੀ ਇੱਕ ਕਹਿ ਲਈਏ ਕਿ ਰਵਾਇਤ ਬਣੀ ਸੀ, ਉਹ ਲੋਕਾਂ ਨੂੰ ਐਸਿਆਂ ਨੂੰ ਹੀ ਟਿਕਟਾਂ ਦਿੰਦੇ ਸੀ। ਪਰ ਆਮ ਆਦਮੀ ਪਾਰਟੀ ਦਾ ਝਾੜੂ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ, ਨਸ਼ੇ ਦੇ ਸੌਦਾਗਰਾਂ ਨੂੰ ਜੇਲ੍ਹ 'ਚ ਸੁੱਟਣ ਦੇ ਲਈ ਆਇਆ ਸੀ। ਹੁਣ ਉਹੀ ਝਾੜੂ ਜੇ ਉਹਨਾਂ ਦੇ ਹੱਥ 'ਚ ਫੜਾਇਆ ਜਾਊਗਾ ਤੇ ਫਿਰ ਉਹ ਝਾੜੂ ਕਿਹਦੇ ਲੱਕ 'ਚ ਪੈਣਾ ਆ, ਸਫਾਈ ਕਰਨ ਦੀ ਥਾਂ ਤੇ ਕਿਹਨਾਂ ਨੂੰ ਉਸ ਝਾੜੂ ਨਾਲ ਕੁੱਟਿਆ ਜਾਣਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਬਦਲਾਅ ਜਿਹੜਾ ਆ ਉਹ ਬੌਂਦਲਿਆ ਬੌਂਦਲਿਆ ਨਜ਼ਰ ਆਉਂਦਾ ਆ।